ਪਟਿਆਲਾ ਵਿਖੇ Punjab Police ਦੇ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਵੱਲੋਂ ਇੱਕ ਇੰਡੀਅਨ ਆਰਮੀ ਦੇ ਕਰਨਲ ਦੇ ਨਾਲ ਬਹੁਤ ਵੱਡੀ ਵਧੀਕੀ ਕੀਤੀ ਗਈ ਹੈ। ਪੀੜਤ ਪਰਿਵਾਰ ਨੂੰ ਇਨਸਾਫ ਮਿਲਿਆ, ਲੇਕਿਨ ਇੱਕ ਪੁਰਾਣਾ ਕੇਸ ਵੀ ਸਾਹਮਣੇ ਆਇਆ ਕਿ ਇਸ ਤਰ੍ਹਾਂ ਹੀ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਲੜਕੇ ਤੇ ਵੀ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਇੱਕ ਕਰਨਲ ਆਰਮੀ ਦੇ ਸੀ, ਉਹਨਾਂ ਦੇ ਪਰਿਵਾਰ ਖਾਸ ਕਰਕੇ ਉਹਨਾਂ ਦੇ ਨਾਲ ਛੇੜਛਾਨੀ ਦੇ ਇਲਜ਼ਾਮ ਲੱਗੇ ਸੀ ਤੇ ਫਿਰ ਇੰਡੀਅਨ ਆਰਮੀ ਉਸ ਸਿਨੇਮਾ ਹਾਲ ਦੇ ਵਿੱਚ ਆ ਕੇ ਘੇਰਾ ਪਾ ਦਿੰਦੀ ਹੈਗੀ ਆ। ਤੇ ਇਹ ਵਾਕਿਆ ਪੁਰਾਣਾ, ਲੇਕਿਨ ਹੁਣ ਕਿਉਂਕਿ ਜਦੋਂ ਇੱਦਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਤੇ ਫਿਰ ਪਤਾ ਲੱਗਦਾ ਕਿ ਭਾਰਤੀ ਫੌਜ ਦੀ ਕਿੰਨੀ ਤਾਕਤ ਆ। ਤੇ ਹੁਣ ਸਵਾਲ ਖੜੇ ਹੁੰਦੇ ਕਿ ਪਟਿਆਲਾ 'ਚ ਹਾਲੇ colonel pushpinder singh bath ਨੂੰ ਇਨਸਾਫ ਨਹੀਂ ਮਿਲਿਆ, ਲੇਕਿਨ ਉਦੋਂ ਆਰਮੀ ਨੇ ਪ੍ਰਕਾਸ਼ ਸਿਨੇਮਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਸਥਿਤ ਸੀ ਘੇਰਾ ਪਾ ਕੇ ਤੇ ਫਿਰ ਉਸ ਸਮੇਂ ਦੇ ਮੁੱਖ ਮੰਤਰੀ ਦੇ ਮੁੰਡੇ ਨੂੰ ਬਾਹਰ ਕੱਢ ਕੇ ਤੇ ਉਹਦੀ ਰੱਜ ਕੇ ਸੇਵਾ ਵੀ ਕੀਤੀ ਸੀ। ਤੇ ਇਸ ਮਸਲੇ ਦੇ ਵਿੱਚ ਅੰਮ੍ਰਿਤਸਰ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਬਹੁਤ ਹੀ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਨੂੰ, ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਪਹਿਲੀ ਗੱਲ, ਕਿਉਂਕਿ ਜਦੋਂ ਕੋਈ ਇੱਦਾਂ ਦੇ ਕਾਂਡ ਵਾਪਰਦੇ ਨੇ, ਖਾਸ ਕਰਕੇ ਕੋਈ ਇੰਡੀਅਨ ਆਰਮੀ ਦੇ ਨਾਲ ਕੋਈ ਧੱਕਾ ਕਰਦਾ ਤੇ ਉਦਾਹਰਨਾਂ ਦਿੱਤੀਆਂ ਜਾ ਰਹੀਆਂ, ਇਸ ਤਰ੍ਹਾਂ ਹੀ ਕਹਿੰਦੇ ਕਿ ਜਦੋਂ ਸੂਬੇ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਸਨ, ਉਹਨਾਂ ਦੇ ਲੜਕੇ ਵੱਲੋਂ ਵੀ ਇੰਡੀਅਨ ਆਰਮੀ ਰੈਂਕ ਦੇ ਪਰਿਵਾਰ ਨਾਲ ਵਧੀਕੀ ਕੀਤੀ ਗਈ ਸੀ, ਬਦਤਮੀਜ਼ੀ ਕੀਤੀ ਗਈ ਸੀ। ਇਹ ਵਾਕਿਆ ਸੱਚੀ ਗੱਲ ਕਿ ਸੋਸ਼ਲ ਮੀਡੀਆ ਤੇ ਬਹੁਤ ਗੱਲ ਉੱਡ ਰਹੀ ਹੈ ਜੀ?
ਐਕਚੁਅਲੀ ਬੇਸਿਕਲੀ ਉਸ ਟਾਈਮ ਦੇ ਉੱਤੇ ਜਿਹੜਾ ਪਰਿਵਾਰ ਸੀ ਉਹ ਮੇਰੇ ਖਿਆਲ ਕੈਪਟਨ ਸੀ ਜਾਂ ਕਰਨਲ ਸੀ, ਇਹਦੇ ਆਫੀਸਰ ਦਾ ਮੈਨੂੰ ਜਾਣਕਾਰੀ ਨਹੀਂ।
ਜੀ।
ਉਹਨਾਂ ਦੀ ਪਤਨੀ ਆਪਣੇ ਕੁਲੀਗਸ ਨੂੰ ਇੱਥੇ ਰੇਲਵੇ ਸਟੇਸ਼ਨ ਛੱਡਣ ਆਏ ਸੀ ਤੇ ਇਹਨਾਂ ਦੇ ਬੇਟੇ ਨੇ ਜਿਹੜਾ ਸੀ ਉਸ ਟਾਈਮ ਦੇ ਉੱਤੇ ਜਿਹੜਾ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਸੀ, ਉਹਨੇ ਉਹਦੀ ਛੇੜਖਾਨੀ ਕੀਤੀ ਸੀ।
ਜੀ।
ਉਹਨਾਂ ਦਾ ਤਤਕਾਰ ਵੀ ਹੋਇਆ ਸੀ ਤੇ ਉਹਨੇ ਵਾਪਸ ਜਾ ਕੇ ਫਿਰ ਜਦੋਂ ਆਪਣੇ ਆਦਮੀ ਨਾਲ ਗੱਲ ਕੀਤੀ, ਮੇਰੇ ਨਾਲ ਗੱਲ ਕੀਤੀ ਹੈ, ਤੇ ਉਹਨੇ ਫਿਰ ਉੱਥੇ ਲਿਆ ਕੇ ਆਰਮੀ ਵੱਡੀ ਗਿਣਤੀ 'ਚ ਫੋਰਸ ਲਾਤੀ ਪ੍ਰਕਾਸ਼ ਸਿਨੇਮੇ ਦੇ ਘੇਰੇ ਘੇਰੇ।
ਜੀ।
ਫੋਰਸ ਲਾਉਣ ਤੋਂ ਉਹਨਾਂ ਕਿਹਾ ਜੀ ਵੀ ਜਾਂ ਤਾਂ ਥੱਲੇ ਉਤਰਿਆ ਜਾਂ ਅਸੀਂ ਸਿਨੇਮੇ ਨੂੰ ਅੱਗ ਲਾਉਣ ਲੱਗੇ ਹਾਂ।
ਜੀ।
ਉਹ ਫਿਰ ਥੱਲੇ ਉਤਰਿਆ ਤੇ ਫਿਰ ਉਹਨੂੰ ਸੜਕ ਦੇ ਉੱਤੇ ਜਿਹੜਾ ਸੀ ਇੱਕ ਪਾਸੇ ਧੌਣੋਂ ਫੜ ਕੇ, ਦੂਜੇ ਲੱਤੋਂ ਫੜ ਕੇ ਉੱਤੇ ਬਾਲਾ ਕੱਢ ਕੇ ਤੇ ਪਟਕਾ ਕੇ ਮਾਰਦਾ ਸੀ ਉਹ ਆਰਮੀ ਵਾਲਿਆਂ ਨੂੰ ਥੱਲੇ, ਉਹਦੇ ਹੱਡੀਆਂ ਹੁੱਡੀਆਂ ਤੋੜ ਦਿੱਤੀਆਂ ਗਈਆਂ ਸੀ ਉਹਦੀਆਂ।
ਜੀ। ਜੀ।
ਮਤਲਬ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਸੀ। ਅਸੀਂ ਤੇ ਗੱਲ ਕਹਿੰਦੇ ਆ ਵੀ ਵੇਖੋ ਜਿਹੜੇ colonel pushpinder singh ਆ ਉਹ ਕੋਈ ਛੋਟਾ ਰੈਂਕ ਨਹੀਂ ਗਾ, ਆਰਮੀ ਵਾਲੇ ਬੰਦੇ ਨੇ।
ਜੀ।
ਜੇ ਅੱਜ ਸੁਰੱਖਿਅਤ ਅਸੀਂ ਹੈਗੇ ਤਾਂ ਸਿਰਫ ਉਹਨਾਂ ਦੀ ਬਦੌਲਤ ਸੁਰੱਖਿਅਤ ਹੈਗੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਉਹਨਾਂ ਨਾਲ ਜ਼ਿਆਦਤੀ ਕੀਤੀ ਗਈ ਹੈ ਤਾਂ ਉਹਨਾਂ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ।
ਜੀ।
ਜੇ ਇਨਸਾਫ ਨਹੀਂ ਦਿੰਦੇ ਤੇ ਮੈਂ ਸੋਚਦਾ ਆਮ ਲੋਕਾਂ ਨੂੰ ਵੀ ਇਹਦਾ ਸਗੋਂ ਜਿਹੜਾ ਵਾ ਡਟ ਕੇ ਸਾਥ ਦੇਣਾ ਚਾਹੀਦਾ ਉਹਨਾਂ ਦਾ ਵੀ ਜਿਹੜਾ ਪੀੜਤ ਪਰਿਵਾਰ ਹੈ ਜੀ। ਜੀ
ਤੇ ਉਦੋਂ ਜਦੋਂ ਜਸਬੀਰ ਸਿੰਘ ਪੱਟੀ ਸਾਹਿਬ, ਜਦੋਂ ਮੁੱਖ ਮੰਤਰੀ partap singh kairon ਸਨ, ਉਹਨਾਂ ਦੇ ਲੜਕੇ ਦੋ ਨੇ, ਉਹਨਾਂ ਵਿੱਚੋਂ ਕਿਹੜਾ ਸੀ ਜੀ?
ਉਹ ਗੁਰਿੰਦਰ ਕੈਰੋਂ ਬਾਰੇ ਗੱਲ ਚੱਲਦੀ ਸੀ ਜੀ।
ਅੱਛਾ, ਗੁਰਿੰਦਰ ਸਿੰਘ ਬਾਰੇ ਚ ਗੱਲ ਚੱਲਦੀ। ਤੇ ਫਿਰ ਉਦੋਂ ਫਿਰ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨੇ ਨੀ ਦਖਲ ਦਿੱਤਾ ਜੀ?
ਉਹਨਾਂ ਉਹਨਾਂ ਦੀ ਉਹਨਾਂ ਦੀ ਤੁਹਾਨੂੰ ਨਹੀਂ ਕਿਹਾ ਸੀ, ਉਹਨਾਂ ਦੀ ਜਿਹੜੀ ਮਾਤਾ ਸੀ ਉਹਨੇ ਕਿਹਾ ਸੀ ਤੂੰ ਮੁੱਖ ਮੰਤਰੀ, ਕਹਿੰਦੇ ਵੀ ਜੇ ਗੰਦੇ ਕੰਮ ਕਰਨਗੇ ਤੇ ਮੈਂ ਕੀ ਕਰ ਸਕਦਾ ਉੱਥੇ।
ਜੀ ਜੀ।
ਉਹਨਾਂ ਦੇ ਫਾਦਰ ਨੇ ਇੱਕ ਗੱਲ ਕਹਿਤੀ ਸੀ ਵੀ ਜਿਹੋ ਜਿਹਾ ਕਰੂਗਾ ਭਰੂਗਾ, ਇਹਨੂੰ ਕੀ ਇਸ ਵੀ ਆਰਮੀ ਨਾਲ ਪੰਗਾ ਲੈ।
ਜੀ
ਆਰਮੀ ਨਾਲ ਹੁਣ ਮੈਂ ਕੋਈ ਗੱਲ ਕਰਕੇ ਤੇ ਆਪ ਥੋੜ੍ਹੀ ਆਪਣੀ ਸੀਪ ਲਵਾਉਣੀ ਮੈਂ ਉੱਥੇ।
ਜੀ ਜੀ। ਉਦੋਂ ਇਹ ਵੀ ਕੋਈ ਉਦੋਂ ਇਹ ਵੀ ਚਰਚਾ
ਇਸ ਕਰਕੇ ਉਹਨਾਂ ਕੋਈ ਟਿੱਪਣੀ ਨਹੀਂ ਸੀ ਕੀਤੀ। ਉਹਨਾਂ ਨੇ ਫਿਰ ਮੁੜ ਕੇ ਕਾਫੀ ਦੇਰ ਹਸਪੀਟਲ ਰਿਹਾ ਸੀ ਉਹ ਮੁੰਡਾ ਉਹਨਾਂ ਦਾ ਜੀ।
ਅੱਛਾ, ਉਦੋਂ ਇਹ ਵੀ ਚਰਚਾ ਸੀ ਕਿ ਜੀ ਮਾਮਲਾ ਕਿਉਂਕਿ ਉਸ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸਨ, ਉਹਨਾਂ ਤੱਕ ਪਹੁੰਚ ਗਿਆ ਸੀ ਕੁਝ?
ਨਹੀਂ ਪਹੁੰਚ ਗਿਆ ਸੀ, ਲੇਕਿਨ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਉਹਨੇ ਕਹਿੰਦੇ ਠੀਕ ਕੀਤਾ ਜੋ ਕੀਤਾ ਆਰਮੀ ਨੇ ਜੀ।
ਜੀ।
ਇਹ ਥੋੜ੍ਹੀ ਗੱਲ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਇਸ ਤਰ੍ਹਾਂ ਛੇੜੋ, ਤੁਸੀਂ ਸ਼ਰੇਆਮ ਵੀ ਮੈਂ ਮੁੱਖ ਮੰਤਰੀ ਦਾ ਮੁੰਡਾ ਜੋ ਮਰਜ਼ੀ ਕਰ ਲਾਂ।
ਜੀ।
ਉਹ ਉਸ ਟਾਈਮ ਦੇ ਉੱਤੇ ਥੋੜ੍ਹੀ ਕਿਰਦਾਰ ਹੈਗਾ ਸੀ ਜੀ, ਹੁਣ ਤੇ ਕਿਰਦਾਰ ਦੀ ਕਹਾਣੀ ਖਤਮ ਹੋ ਗਈ ਹੈ।
ਜੀ ਜੀ। ਅੱਛਾ ਇਹ
ਇਸ ਕਰਕੇ ਉਹ ਉਹ ਬੜੀ ਵੱਡੀ ਘਟਨਾ ਵਾਪਰੀ ਸੀ, ਉਹ ਮਤਲਬ ਚਰਚਾ ਰਹੀ ਸੀ ਬੜੀ ਇਸ ਗੱਲ ਦੀ ਉੱਥੇ।
ਜੀ। ਔਰ ਦੂਜਾ ਇਹ ਵੀ ਕਿ ਉਹ ਰੇਲਵੇ ਸਟੇਸ਼ਨ ਤੇ ਛੇੜਖਾਨੀ ਕਰਨ ਤੋਂ ਬਾਅਦ, ਬਦਤਮੀਜ਼ੀ ਕਰਨ ਤੋਂ ਬਾਅਦ ਫਿਰ ਉਸ ਸਮੇਂ ਉਹ ਪ੍ਰਕਾਸ਼ ਸਿਨੇਮੇ ਦੇ ਅੰਦਰ ਵੜ ਗਿਆ ਸੀ।
ਹੂੰ ਨਹੀਂ ਪ੍ਰਕਾਸ਼ ਉਹਨਾਂ ਦਾ ਆਪਣਾ ਹੀ ਸੀ ਨਾ, ਉੱਥੇ ਵੜ ਗਏ ਸੀ ਅੰਦਰ
ਓਕੇ ਓਕੇ ਆਰਮੀ ਨੂੰ ਪਤਾ ਲੱਗਿਆ ਸੀ ਕਿ ਬੰਦਾ ਇਸ ਟਾਈਮ ਉੱਥੇ ਪ੍ਰਕਾਸ਼ ਸਿਨੇਮਾ ਦੇ ਵਿੱਚ ਹੈ।
ਪੂਰੀ ਨਾਲ ਸੀਆਈਡੀ ਸੀ ਉਹਨਾਂ ਦੀ ਵੀ ਨਾਲ ਲੱਗੇ ਸੀ ਸਾਰੇ ਬੰਦੇ ਉੱਥੇ।
ਜੀ।
ਹੂੰ ਉਹ ਕਿਉਂ ਉਦੋਂ ਆਰਮੀ ਤੇ ਵੈਸੇ ਹੀ ਚੜ੍ਹਤ ਬੜੀ ਹੁੰਦੀ ਸੀ ਉਦੋਂ ਤਾਂ ਵੇਖੋ ਵੱਡੇ ਵੱਡੇ ਜਿਹੜੇ ਘਰਾਂ ਦੇ ਮੁੰਡੇ ਸੀ ਉਹ ਵੀ ਕਹਿੰਦੇ ਸੀ ਲੈਫਟੀਨੈਂਟ ਬਣ, ਸੈਕੰਡ ਲੈਫਟੀਨੈਂਟ ਬਣ ਜੀ ਆਰਮੀ ਤੇ ਬਹੁਤ ਵੱਡੀ ਸਾਰੀ ਪ੍ਰਾਪਤੀ ਹੋਊਗੀ।
ਜੀ
ਕੈਪਟਨ ਅਮਰਿੰਦਰ ਸਿੰਘ ਉਸੇ ਖਾਤੇ 'ਚ ਆਏ ਸੀਗੇ ਜੀ।
ਜੀ।
ਜੀ
ਉਦੋਂ ਤੁਹਾਡੇ ਹਿਸਾਬ ਨਾਲ ਉਦੋਂ ਕਾਫੀ ਇਹ ਮਾਮਲਾ ਸਰਗਰਮ ਰਿਹਾ, ਗਰਮ ਰਿਹਾ ਮਾਮਲਾ ਇਹ।
ਕਾਫੀ ਸਰਗਰਮ, ਤੁਸੀਂ ਅੱਜ ਵੀ ਖੋਲ੍ਹ ਕੇ ਵੇਖ ਲਓ, ਨੈੱਟ ਤੇ ਮਿਲ ਜੂਗਾ ਤੁਹਾਨੂੰ ਸਭ ਕੁਝ ਵੀ ਕੀ ਕੁਝ ਹੋਇਆ ਸੀ ਉਸ ਟਾਈਮ ਦੇ ਉੱਤੇ, ਅੱਜ ਵੀ ਇਹ ਮਿਲ ਜਾਂਦਾ ਉਹਦੇ ਤੇ। ਲੇਕਿਨ ਮਾੜੀ ਗੱਲ ਇਹ ਨਹੀਂ ਹੋਣੀ ਚਾਹੀਦੀ ਜੋ ਹੋ ਰਿਹਾ। ਵੇਖੋ ਇੱਕ ਜ਼ਿੰਮੇਵਾਰ ਬੰਦੇ ਨੇ, ਇੰਸਪੈਕਟਰ ਨੇ, ਤੁਸੀਂ ਤੁਸੀਂ ਇਹ ਗੱਲ ਕਹੋ ਅਗਲੇ ਨੂੰ ਵੀ ਜੇ ਹੁਣੇ ਐਨਕਾਊਂਟਰ ਕਰਕੇ ਤੁਹਾਨੂੰ ਇੱਕ ਹੋਰ ਕਰਨਾ ਪੈਣਾ, ਕਰ ਦਿਓ, ਫਿਰ ਕੀ ਹੋਊਗਾ?
ਜੀ ਜੀ।
ਅੱਗੇ ਕਿਹੜੇ ਘੱਟ ਕੀਤੇ ਤੁਸੀਂ ਐਨਕਾਊਂਟਰ? ਇਹਨਾਂ ਦੇ ਖਲੇ ਤੇ ਬੰਦੇ ਡਿਸਮਿਸ ਕਰਨੇ ਚਾਹੀਦੇ, ਮੈਂ ਤਾਂ ਸੋਚਦਾ ਨੂੰ।
ਜੀ ਜੀ। ਅੱਛਾ, ਇੱਕ ਹੋਰ ਗੱਲ, ਜਿਵੇਂ ਉਸ ਸਮੇਂ ਮੁੱਖ ਮੰਤਰੀ partap singh kairon ਨੇ ਕੋਈ ਦਖਲ ਨਹੀਂ ਦਿੱਤਾ ਕਿਉਂਕਿ ਮੁੰਡਿਆਂ ਨੇ ਉਹਨਾਂ ਨੂੰ ਵੀ ਜਲੀਲ ਕਰਵਾਤਾ ਸੀ ਨਾ ਸਮਾਜ ਦੇ ਵਿੱਚ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਇਸ ਸਮੇਂ ਜਿਹੜੀ ਮੌਜੂਦਾ aam aadmi party ਸਰਕਾਰ, ਇਹ ਚੁੱਪ ਹੈ colonel pushpinder singh bath ਨੂੰ ਲੈ ਕੇ ਜੀ।
ਮਾੜੀ ਗੱਲ ਆ ਜੀ।
ਜੀ।
ਇਹਦੇ ਤੇ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਠੋਸ ਕਦਮ ਜਿਹੜੇ ਉਹ ਐਕਸ਼ਨ ਲੈਣਾ ਚਾਹੀਦਾ।
ਜੀ।
nanak singh ਵੱਲੋਂ ਜਿਹੜਾ ਐਸਐਸਪੀ ਵੱਲੋਂ ਇਹ ਕਹਿ ਦੇਣਾ ਜੀ ਬੰਦੇ ਸਸਪੈਂਡ ਕਰਤੇ, ਸਸਪੈਂਡ ਨਹੀਂ, ਇਹਨਾਂ ਤੇ ਪਰਚਾ ਦਰਜ ਕਰਕੇ ਅੰਦਰ ਦਿੱਤੇ ਜਾਣੇ ਚਾਹੀਦੇ।
ਜੀ।
ਚਲੋ ਅਸੀਂ ਮੰਨ ਲਿਆ ਉਹਨਾਂ ਦੀ ਗੱਡੀ ਸੜਕ ਸੜਕ ਕੀਤੀ ਸੀ, ਕਾਨੂੰਨੀ ਕਾਰਵਾਈ ਕਰੋ,
ਜੀ, ਚਲਾਨ ਕੱਟਿਆ ਜਾ ਸਕਦਾ।
ਉਹਨਾਂ ਦੇ ਚਲਾਨ ਕੱਟਿਆ ਜਾ ਸਕਦਾ ਸੀ, ਗੱਡੀ ਟੋਕ ਕੇ ਖੜ ਸਕਦੇ ਹੋ ਤੁਸੀਂ ਉਹਨਾਂ ਤੇ, ਤੁਸੀਂ ਉੱਦਾਂ ਗ੍ਰਿਫਤਾਰ ਕਰਕੇ ਖੜ ਸਕਦੇ, ਲੈ ਜਾਓ, ਕੋਈ ਗੱਲ ਨਹੀਂ। ਤੁਸੀਂ ਜਿਸ ਤਰੀਕੇ ਨਾਲ ਉਹਦੀ ਬੇਸਬਾਲ ਨਾਲ ਜਿਸ ਤੇ ਕੁੱਟਮਾਰ ਕੀਤੀ, ਉਹ ਬੜੀ ਘਟੀਆ ਘਟੀਆ ਹਰਕਤ ਹੈ।
ਜੀ ਜੀ।
ਫਿਰ ਇੱਕ ਨਹੀਂ ਦੋ ਬੰਦੇ ਨੂੰ ਬਾਰਾਂ ਬੰਦੇ ਤੁਸੀਂ ਪੈ ਗਏ ਹੋ।
ਜੀ।
ਜਨਤਕ ਤੌਰ ਤੇ ਕੁੱਟਮਾਰ ਕੀਤੀ, ਸਾਰੀ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ।
ਜੀ।
ਇਸ ਕਰਕੇ ਮੈਂ ਤਾਂ ਸੋਚਦਾ ਜਿਹੜਾ ਸਾਡਾ ਮੀਡੀਆ ਵਾ ਉਹਨਾਂ ਨੂੰ ਸਾਥ ਦੇਣਾ ਚਾਹੀਦਾ ਉਸ ਪੀੜਤ ਪਰਿਵਾਰ ਦਾ, ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਕਿਉਂ ਵੇਖੋ ਕਰਨਲ ਨੇ, ਕਰਨਲ ਛੋਟੀ ਪਾਵਰ ਨਹੀਂ, ਆਈ ਜੀ ਲੈਵਲ ਦਾ ਬੰਦਾ ਹੁੰਦਾ।
ਜੀ ਜੀ ਜੀ।
ਜੀ।
ਤੇ ਦੂਜਾ ਕੀ ਨਾ ਇਸ ਮਸਲੇ ਦੇ ਵਿੱਚ ਦੇਖੋ ਨਾ ਕਿ ਬੰਦੇ ਕਹਿੰਦੇ ਕਿ ਸਸਪੈਂਡ ਕਰਤੇ, ਪਰ ਸਸਪੈਂਡ ਕਿਹੜੇ ਕੀਤੇ ਹਾਲੇ ਤੱਕ ਪਟਿਆਲਾ ਪੁਲਿਸ ਨੇ ਉਹਨਾਂ ਦੇ ਨਾਮ ਨਹੀਂ ਦਿੱਤੇ ਹੈਗੇ।
ਮੈਂ ਉਹੀ ਤੁਹਾਨੂੰ ਗੱਲ ਕੀਤੀ ਨਾ ਜੀ, ਉਹੀ ਗੱਲ ਕੀਤੀ ਵੀ ਇਹ ਜਾਣਬੁੱਝ ਕੇ ਅਜੇ ਦੋਸ਼ੀਆਂ ਦੀ ਮਦਦ ਅਜੇ ਵੀ ਕੀਤੀ ਜਾ ਰਹੀ ਆ।
ਜੀ।
ਕੱਲ੍ਹ ਨੂੰ ਫਿਰ ਸੁਪਰੀਮ ਕੋਰਟ ਤੇ ਹਾਈ ਕੋਰਟ ਇੰਟਰਵੀਨ ਕਰਦੀ, ਮੁੜ ਕੇ ਚੀਕਾਂ ਮਾਰਦੇ ਨੇ।
ਜੀ।
ਉਹ ਜਿਹੜੀ ਉਹਨਾਂ ਦੀ ਵਾਈਫ ਪੁਸ਼ਪਿੰਦਰ ਬਾਠ ਦੀ ਪਤਨੀ, ਉਹਨੇ ਕਿਹਾ ਜੀ ਮੇਰੇ ਤੋਂ ਫੋਨ ਤੇ ਮਾਫੀ ਮੰਗੀ, ਉਹਨੇ ਰਿਕਾਰਡ ਕੀਤਾ ਸਭ ਕੁਝ। ਮਾਫੀ ਬੰਦਾ ਉਦੋਂ ਹੀ ਮੰਗਦਾ ਜੋ ਗਲਤੀ ਕਰਦਾ ਵਾ।
ਜੀ ਜੀ ਜੀ।
ਗਲਤੀ ਤੇ ਮੰਨ ਲਈ ਤੁਸੀਂ ਆਪਣੀ ਗਲਤੀ ਕੀਤੀ ਅਸੀਂ, ਤੇ ਨਾਲੇ ਪੁਲਿਸ ਦੀ ਗੱਲ ਹੁੰਦੀ ਕੁੱਟ ਕੱਟ ਕੇ ਮਾਫੀ ਮੰਗਣ ਮਿੰਟੋ ਮਿੰਟੀ ਗੱਲ ਹੁੰਦੀ, ਫਿਰ ਤੁਰ ਪੈਂਦੇ ਮਾਫੀ ਮੰਗਣ, ਮਾਫੀ ਮੰਗ ਲੈਂਦੇ ਜੀ।
ਜੀ। ਜੀ ਜੀ ਜੀ।
ਇਸ ਕਰਕੇ ਸਾਡੀ ਮਾਨਸਿਕਤਾ ਜਿਹੜੀ ਅਜੇ ਵੀ ਉਹੀ ਜਿਹੜੀ ਆ ਸਾਡੀ ਅੰਗਰੇਜ਼ਾਂ ਦੇ ਟਾਈਮ ਦੀ ਆ। ਅੰਗਰੇਜ਼ ਜਿਹੜਾ ਸੀ ਸਤਾਰਾਂ ਰੁਪਏ ਦਿੰਦਾ ਸੀ ਆਪਣੇ ਸਿਪਾਹੀ ਨੂੰ, ਉਹਨੂੰ ਸਤਾਰਾਂ ਰੁਪਏ ਤਨਖਾਹ ਤਦ ਵੱਧਦੀ ਸੀ ਉਹਨੂੰ ਕਿ ਵੱਧ ਤੋਂ ਵੱਧ ਲੋਕ ਕੁੱਟਣੇ ਆ,
ਜੀ। ਜੀ।
ਜਿੰਨੇ ਵੱਧ ਤੋਂ ਵੱਧ ਲੋਕ ਤੂੰ ਫੜਕਾ ਸਕਦਾ, ਕੁੱਟ ਸਕਦਾ, ਤੇਰੀ ਤਨਖਾਹ ਫਿਰ ਵਧੂ, ਤੇਰੀ ਵਧਣੀ ਨਹੀਂ। ਸਾਡੀ ਮਾਨਸਿਕਤਾ ਉਹੀ ਅੰਗਰੇਜ਼ਾਂ ਵਾਲੀ ਅਜੇ ਤੱਕ ਬਣੀ ਪਈ, ਅਸੀਂ ਸਮਾਜ ਸੇਵੀ ਬਣ ਹੀ ਨਹੀਂ ਸਕੇ ਅਜੇ ਤੱਕ।
ਜੀ।
ਜੀ।
ਅੱਛਾ, ਦੂਜਾ ਇੱਕ ਹੋਰ ਗੱਲ ਨੇ, ਪਹਿਲਾਂ ਤੇ ਇੱਕ ਢਾਬੇ ਵਾਲਾ ਆ ਗਿਆ ਜੀ, ਉਹ ਸ਼ਰਾਬ ਪੀਂਦੇ ਪੀ ਰਹੇ ਸੀ, ਹੁਣ ਪਤਾ ਲੱਗਾ ਜਿਹੜਾ ਮੈਡੀਕਲ ਰਿਪੋਰਟ ਆਈ ਕਿ ਉਹ ਤੇ ਸ਼ਰਾਬ ਪੀਤੀ ਨਹੀਂ ਉਹਨਾਂ ਨੇ ਜੀ।
ਮੈਂ ਤਾਂ ਕਹਿੰਦਾ ਢਾਬੇ ਵਾਲੇ ਤੇ ਪਰਚਾ ਦੇਣਾ ਚਾਹੀਦਾ ਝੂਠ ਬੋਲਣ ਦਾ।
ਜੀ।
ਉਹਦੇ ਤੇ ਵੀ ਝੂਠ ਬੋਲਣ ਦਾ ਪਰਚਾ ਦਿਓ ਵੀ ਤੈਨੂੰ ਸ਼ਰਾਬ ਪੀਤੀ ਤੂੰ ਕਿੱਥੇ ਵੇਖਿਆ ਸੀਗਾ, ਵਿਖਾ ਤੇਰੇ ਕੋਲ ਸੀਸੀਟੀਵੀ ਫੁਟੇਜ ਹੈਗੀ ਤੇਰੇ ਕੋਲ ਕੋਈ?
ਜੀ।
ਜੇ ਬਾਕੀ ਹੈਗੀ ਤੇ ਫਿਰ ਉਹ ਵੀ ਹੋਣੀ ਚਾਹੀਦੀ ਹੈ।
ਜੀ।
ਗੱਲ ਚਲੋ ਸ਼ਰਾਬ ਪੀਂਦੇ ਮੰਨ ਲਿਆ ਸ਼ਰਾਬ ਪੀਂਦੇ ਸੀ, ਕਿਹੜਾ ਬੰਦਾ ਐਡਾ ਪਾਗਲ ਬੰਦਾ ਬੋਂਡ ਤੇ ਰੱਖ ਸ਼ਰਾਬ ਪੀਊ ਬਾਜ਼ਾਰ ਦੇ ਵਿੱਚ?
ਜੀ।
ਚਲੋ ਸ਼ਰਾਬ ਪੀਂਦੇ ਸੀ, ਤੂੰ ਕਾਨੂੰਨੀ ਕਾਰਵਾਈ ਕਰਦੇ, ਕੋਈ ਗੱਲ ਨਹੀਂ।
ਜੀ।
ਢਾਬੇ ਵਾਲੇ ਦੀ ਆਪਣੀ ਮਜਬੂਰੀ ਹੋਣਗੇ, ਉਹਨੂੰ ਫਿਰ ਵਿਚਾਰੇ ਨੂੰ ਡਰਾ ਧਮਕਾ ਕੇ ਬਿਆਨ ਦਵਾਇਆ, ਉਹਨੂੰ ਢਾਬੇ ਵਾਲੇ ਕੀ ਕੀ ਕਰਨਾ ਉਹਦੇ 'ਚ?
ਜੀ।
ਤੁਹਾਨੂੰ ਪਤਾ ਜੋ ਪੁਲਿਸ ਕਰਦੀ ਹੁੰਦੀ ਵੀ ਤੂੰ ਇੱਥੇ ਰਹਿਣਾ, ਅਸੀਂ ਵੀ ਇੱਥੇ ਰਹਿਣਾ, ਤੇ ਆਰਮੀ ਦੇ ਪਤਾ ਨਹੀਂ ਇੱਥੇ ਆਉਣਾ ਕਿ ਨਹੀਂ ਮੁੜ ਕੇ ਆਉਣਾ ਇਹਨੇ, ਤੂੰ ਸਾਡੇ ਖਿਲਾਫ ਬਿਆਨ ਨਾ ਦੇਈਂ ਤੂੰ।
ਜੀ।
ਪਰ ਇਸ ਕਰਕੇ ਚਾਹੀਦਾ ਵੀ ਇਨਸਾਫ ਹੋਣਾ ਚਾਹੀਦਾ ਬਿਲਕੁਲ। ਜੇ ਡੀਜੀਪੀ ਸਾਹਿਬ ਕੱਲ੍ਹ ਨਹੀਂ ਮਿਲੇ ਤਾਂ ਮਾੜੀ ਗੱਲ, ਉਹਨਾਂ ਪਰਿਵਾਰ ਨੂੰ ਮਿਲਣਾ ਚਾਹੀਦਾ ਸੀ ਜਾ ਕੇ ਵੀ ਭਾਈ ਤੁਹਾਡੀ ਪੂਰੀ ਸੁਣਵਾਈ ਕੀਤੀ ਜਾਊਗੀ, ਕਾਰਵਾਈ ਕੀਤੀ ਜਾਊਗੀ, ਪਰਚੇ ਤੇ ਪਰਚਾ ਦਰਜ ਕਰਨਾ ਚਾਹੀਦਾ ਉਹਨਾਂ ਦੇ ਖਿਲਾਫ।
ਜੀ। ਜੀ।
ਵੀ ਯਾਰ ਪਰਚਾ ਉਹ ਤੇ ਪਰਚਾ ਇੱਕ ਦਰਜ ਹੋਰ ਕਰੋ ਵੀ ਇਹ ਬੰਦੇ ਦੋਸ਼ੀ ਹੈਗੇ ਨੇ।
ਨਹੀਂ, ਪਰਚਾ ਤੇ ਹੱਲੇ ਵੀ ਅਣਪਛਾਤੇ ਲੋਕਾਂ ਦੇ ਖਿਲਾਫ ਆ।
ਉਹੀ ਉਹੀ ਮੈਂ ਗੱਲ ਕੀਤੀ ਨਾ ਜੀ, ਪਰਚੇ ਤੇ ਪਰਚਾ ਫਿਰ ਹੋ ਸਕਦਾ ਇੱਥੇ।
ਹੂੰ ਹੂੰ।
ਜਿਹੜੀ ਐਫ ਆਈ ਲਾਅ ਸੀ ਉਹਦੇ ਤੇ ਉਹ ਇੱਕ ਲਾਫੀ ਹੋਰ ਹੋ ਸਕਦੀ ਹੈ ਵੀ ਇਹ ਬੰਦਿਆਂ ਦੇ ਖਿਲਾਫ ਜਿਹੜਾ ਵਾ ਇਹ ਬੰਦੇ ਦੋਸ਼ੀ ਨੇ, ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ।
ਜੀ ਜੀ।
ਜੀ ਜੀ।
ਤੁਹਾਨੂੰ ਲੱਗਦਾ ਕਿ ਕਿਉਂਕਿ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ ਮੁੱਖ ਮੰਤਰੀ bhagwant mann ਸਾਹਿਬ ਕੋਲ, ਉਹਨਾਂ ਨੂੰ ਦਖਲ ਦੇਣਾ ਚਾਹੀਦਾ?
ਮੈਂ ਨਾ ਵੀ ਮੁੱਖ ਮੰਤਰੀ ਨੂੰ ਦਖਲ ਦੇਣਾ ਚਾਹੀਦਾ ਵਾ, ਡੀਜੀਪੀ ਨੂੰ ਦਖਲ ਚਾਹੀਦਾ, ਗ੍ਰਹਿ ਮੰਤਰਾਲੇ ਨੂੰ ਦਖਲ ਦੇਣਾ ਚਾਹੀਦਾ।
ਜੀ।
ਜੇ ਉਹ ਜਿੱਦਾਂ ਜਿਸ ਤਰ੍ਹਾਂ ਸਾਬਕਾ ਫੌਜੀ ਵੀ ਇਕੱਠੇ ਹੋ ਗਏ ਨੇ, ਫਿਰ ਉਹਨਾਂ ਦੇ ਜਿਹੜੇ ਹੈਗੇ ਕਰਨਲ, ਲੈਫਟੀਨੈਂਟ ਜਨਰਲ ਜਿਹੜੇ ਹੈਗੇ ਢਿੱਲੋਂ, ਉਹਨਾਂ ਰਿਸ਼ਤੇਦਾਰ ਜਿਹੜੇ ਨੇ, ਉਹਨਾਂ ਵੀ ਆਪਣੀ ਅਪਰੋਚ ਕੀਤੀ, ਉਹ ਬੀਜੇਪੀ ਦੇ ਵਿੱਚ ਵੀ ਹੈਗੇ, ਤੇ ਉਹ ਕਹਿੰਦੇ ਹੁਣ ਤੱਕ ਜਿੰਨੀ ਕਾਰਵਾਈ ਸਿਰਫ ਇਹ ਅਪਰੋਚ ਕਰਕੇ ਹੋਈ, ਉੱਦਾਂ ਦੀ ਵੀ ਨਹੀਂ ਕਾਰਵਾਈ ਹੋਣੀ।
ਜੀ। ਜੀ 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 ਜੀ।
ਇਸ ਕਰਕੇ ਗ੍ਰਹਿ ਮੰਤਰਾਲੇ ਨੂੰ ਬਕਾਇਦਾ ਤੌਰ ਤੇ ਇੰਟਰਵੈਨ ਕਰਕੇ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਠੋਸ ਕਾਰਵਾਈ ਕੀਤੀ ਜਾਣੀ ਕਿ ਤਾਂ ਕਿ ਭਵਿੱਖ ਵਿੱਚ ਇਹੋ ਜਿਹੀ ਘਟਨਾ ਨਾ ਵਾਪਰੇ।
ਜੀ ਜੀ
ਜੀ।
ਮੰਨ ਲਓ ਤੁਸੀਂ ਲੱਗਦਾ ਕਿ ਜਿਵੇਂ ਆਰਮੀ ਦੇ ਕਰਨਲ ਦੇ ਨਾਲ ਵਧੀਕੀ ਕੀਤੀ ਗਈ ਹੈ ਪਟਿਆਲਾ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਬਾਰਾਂ ਜਣਿਆਂ ਨਾਲ, ਤੇ ਆਰਮੀ ਵੀ ਵੱਡਾ ਐਕਸ਼ਨ ਲੈ ਸਕਦੀ ਹੈ ਜਿਵੇਂ partap singh kairon ਦੇ ਮੁੰਡੇ ਨੂੰ ਸਬਕ ਦਿੱਤਾ ਸੀ?
ਨਹੀਂ, ਉਦੋਂ ਦੇ ਹਾਲਾਤ ਤੇ ਹੁਣ ਦੇ ਹਾਲਾਤ 'ਚ ਬੜਾ ਫਰਕ ਹੈ ਜੀ।
ਜੀ।
ਉਦੋਂ ਦੇ ਹਾਲਾਤ, ਉਦੋਂ ਤੇ ਆਰਮੀ ਜਿਹੜੀ ਸੀ ਫੁੱਲ ਬੜਾ ਫੁੱਲ ਮਤਲਬ ਚਾਰਜ ਹੁੰਦਾ ਸੀ ਨਾ, ਕਿ ਉਹ ਪੈਂਹਠ ਦੀ ਜੰਗ ਦਾ ਉਹ ਮੌਸਮ ਸੀਗਾ ਉਦੋਂ, ਬਾਰਡਰ ਤੇ ਤਾਇਨਾਤ ਸੀ ਉਦੋਂ, ਤੇ ਆਰਮੀ ਨੂੰ ਖੁੱਲ੍ਹੀ ਛੁੱਟੀ ਸੀ ਵੀ ਜੋ ਮਰਜ਼ੀ ਤੁਸੀਂ ਕਰੋ।
ਜੀ। ਜੀ।
ਹੁਣ ਉਹ ਹਾਲਾਤ ਨਹੀਂ ਹੈਗੇ। ਜੇ ਹਾਲਾਤ ਹੁੰਦੇ ਤੇ ਵਾਕਈ ਅੱਜ ਇਹ ਸਾਕਾ ਨੀਲਾ ਤਾਰਾ ਵਰਗੇ ਹਾਲਾਤ ਹੁੰਦੇ ਤੇ ਇਹਨਾਂ ਦੀ ਜ਼ਰੂਰਤ ਕੀ ਸੀ ਪੁਲਿਸ ਵਾਲੇ ਦੀ ਘੁਸ ਜਾਂਦੇ ਉੱਥੇ।
ਜੀ।